ਉਹਨਾਂ ਨੂੰ ਆਪਾਂ ਬੰਦਿਆਂ ਨੂੰ ਤਾਂ ਹੀ ਤਸੱਲੀ ਬਖਸ਼ ਜਵਾਬ ਦੇਵਾਂਗੇ ਵੀ ਜੇ ਉਹਨਾਂ ਦਾ ਵੀ ਦੋ ਤਿੰਨ ਸਾਲਾਂ ਦੇ ਵਿੱਚ ਕਹੀਏ ਵੀ ਤੁਹਾਡੀ ਗਲੀ ਬਣ ਗਈ। ਹੁਣ ਸਾਡੀ ਗਲੀ ਤੁਸੀਂ ਬਣਵਾਤੀ, ਤੁਹਾਡੀ ਬਣਵਾ ਦਿੰਦੇ ਆ, ਜਿਹੜੀ ਬਾਹਰ ਹੋਈ ਇਹ ਬਣਵਾਈ ਹੈ। ਸਿੰਘ ਆਨੰਦ, ਰਣਜੀਤ ਵਿਹਾਰ, Loharka Road, ਅੰਮ੍ਰਿਤਸਰ ਤੋਂ ਅੱਜ ਸਾਡੇ ਮਾਣਯੋਗ M L A doctor Jasbir Singh ji Sandhu Sardar Daljit Singh ji Mann ji ਦੇ ਆਫਿਸ ਦੇ ਵਿੱਚ ਇੱਥੇ ਪਧਾਰੇ ਸੀਗੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਹੈ ਮਹਿਕਮੇ ਵੱਲੋਂ ਸੜਕ ਬਣਾਈ ਗਈ, Loharka Road ਦੀ ਸੜਕ, ਜੋ ਕਿ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਟੁੱਟੀ ਸੀ। ਸੜਕ ਘੱਟ ਸੀ ਅਤੇ ਟੋਇਆਂ 'ਚ ਸੜਕ ਲੱਗਦੀ ਸੀ, ਸੜਕ 'ਚ ਟੋਏ ਨਹੀਂ ਸੀ ਲੱਗਦੇ ਅਤੇ ਲੋਕੀ ਨਾਲੇ ਇੱਥੋਂ ਲੰਘਦੇ ਸੀ ਅਤੇ ਨਾਲੇ ਪੁਰਾਣੀਆਂ ਸਰਕਾਰਾਂ ਨੂੰ ਕੋਸਦੇ ਸੀ ਵੀ ਪਿਛਲੀਆਂ ਸਰਕਾਰਾਂ ਨੇ ਕੋਈ ਕੰਮ ਨਹੀਂ ਕੀਤਾ, ਹਾਲ ਦੁਹਾਈਆਂ ਪਾਉਂਦੇ ਸੀ। ਉਹਨਾਂ ਦੀ ਇੱਕ ਮੰਗ ਜਿਹੜੀ ਬੜੀ ਵੱਡੀ ਸੀ ਵੀ ਇਹ ਸੜਕ ਜਿਹੜੀ ਹੈ ਬਣਨੀ ਚਾਹੀਦੀ ਹੈ ਅਤੇ ਇਹ ਅਸੀਂ ਡੈਪੂਟੇਸ਼ਨ ਲੈ ਕੇ ਸਰਦਾਰ ਜਸਬੀਰ ਸਿੰਘ ਜੀ ਸੰਧੂ ਐਮ ਐਲ ਏ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਨੇ ਸਾਡਾ ਮਾਣ ਰੱਖਿਆ, ਸਾਡੀ ਗੱਲ ਜਿਹੜੀ ਹੈ ਮੰਨੀ ਅਤੇ ਇਹ ਚੌਦਾਂ ਕਿਲੋਮੀਟਰ ਲੰਬੀ ਜਿਹੜੀ ਸੜਕ ਹੈ, ਇਹ ਸੜਕ ਕਰੋੜਾਂ ਰੁਪਇਆਂ ਦੀ ਜਿਹੜੀ ਹੈ ਉਹ ਲਾਗਤ ਦੇ ਨਾਲ ਬਣਾ ਕੇ ਇਲਾਕਾ ਨਿਵਾਸੀਆਂ ਦੀ ਜਿਹੜੀ ਇੱਕ ਬਹੁਤ ਵੱਡੀ ਚਿਰਾਂ ਤੋਂ ਲਟਕਦੀ ਹੋਈ ਮੰਗ ਜਿਹੜੀ ਹੈ ਪੂਰੀ ਕੀਤੀ। ਅਤੇ ਅੱਜ ਇੱਥੇ ਮਣੀ ਪਲਾਜ਼ਾ ਮਾਰਕੀਟ ਵਿਖੇ ਸਰਦਾਰ ਦਲਜੀਤ ਸਿੰਘ ਮਾਨ ਜੀ ਦੇ ਆਫਿਸ ਦੇ ਵਿੱਚ ਐਮ ਐਲ ਏ ਸਾਹਿਬ ਆਏ ਸੀਗੇ, ਇਹ ਸੜਕ ਦਾ ਉਦਘਾਟਨ ਕੀਤਾ ਅਤੇ ਨਾਲੇ ਉਹਨਾਂ ਨੇ ਸਾਰਿਆਂ ਨੂੰ ਹੋਰ ਵੀ ਜਿਹੜੀਆਂ ਜਿਹੜੀਆਂ ਸਾਡੀਆਂ ਡਿਮਾਂਡਾਂ ਜਾਂ ਜਿਹੜੀਆਂ ਸਾਨੂੰ ਸੁੱਖ ਸਹੂਲਤਾਂ ਹੋਰ ਵੀ ਮਿਲਣ ਵਾਲੀਆਂ ਨੇ, ਉਹਨਾਂ ਬਾਰੇ ਵੀ ਉਹਨਾਂ ਨੇ ਵਿਸਥਾਰ ਸਹਿਤ ਤੁਹਾਨੂੰ ਦੱਸਿਆ ਅਤੇ ਸਾਨੂੰ ਬੜਾ ਮਾਣ ਹੈ ਅਤੇ ਬਹੁਤ ਬਹੁਤ ਧੰਨਵਾਦ।
ਤਕਰੀਬਨ ਪਿਛਲੇ ਦਸ ਸਾਲ ਤੋਂ ਜਿਹੜੀ ਸੜਕ ਸੀ Loharka Road ਦੀ, ਇਹਦਾ ਬਹੁਤ ਹੀ ਬੁਰਾ ਹਾਲ ਸੀਗਾ ਅਤੇ ਆਮ ਆਦਮੀ ਪਾਰਟੀ ਦੀ ਜਿਹੜੀ ਮਿਹਨਤ ਸਦਕਾ ਜਿਹੜਾ ਇਹ ਪਾਸ ਹੋ ਕੇ ਸੜਕ ਜਿਹੜੀ ਆ ਉਹ ਬਣ ਕੇ ਤਿਆਰ ਹੋਈ ਹੈ ਜੀ। ਅਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅੱਜ ਵਿਸ਼ੇਸ਼ ਤੌਰ 'ਤੇ ਡਾਕਟਰ ਜਸਬੀਰ ਸਿੰਘ ਜੀ, ਉਹ ਆਪਣੇ ਗ੍ਰਹਿ ਵਿਖੇ ਉਹਨਾਂ ਨੇ ਆਏ ਆ ਅਤੇ ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਕੀਤਾ ਜੀ ਉਹਨਾਂ ਦਾ।
ਇੱਥੇ ਬਹੁਤ
ਵੇਖੋ ਜੀ, ਟੋਏ ਐਡੇ ਐਡੇ ਡੂੰਘੇ ਪਏ ਸੀਗੇ, ਉਹ ਕੋਈ ਨੋਰਮਲ ਬੰਦਾ ਵੀ ਐਕਟਿਵਾ 'ਤੇ ਜਾਂਦਾ ਸੀ, ਉਹ ਟੋਏ ਦੇ ਕਾਰਨ ਉਹ ਡਿੱਗ ਪੈਂਦਾ ਸੀਗਾ। ਹਾਂਜੀ, ਕਾਰ ਹਾਦਸੇ ਤਾਂ ਫਿਰ ਹੋਣੇ ਹੀ ਆ ਜੀ। ਹੁਣ ਮਹਾਰਾਜ ਦੀ ਕਿਰਪਾ ਨਾਲ ਬਹੁਤ ਫੁੱਲ ਵਰਗੀ ਸੜਕ ਬਣ ਗਈ ਹੈ ਜੀ।
ਕਿੰਨੇ ਕਿਲੋਮੀਟਰ ਬਣੀ ਹੈ?
ਇਹ ਜੀ ਚੌਦਾਂ ਕੁ ਸਾਢੇ ਚੌਦਾਂ ਕਿਲੋਮੀਟਰ ਹੈ।
ਚੌਦਾਂ ਕਿਲੋ।
ਤੇ ਇੱਥੇ ਸਟਰੀਟ ਲਾਈਟ ਵੀ ਲੱਗਣੀ ਰਾਤ ਨੂੰ?
ਹਾਂਜੀ, ਇਹ ਲਾਈਟਾਂ ਵਗੈਰਾ ਲੱਗੀਆਂ ਸਾਰੇ ਬੰਨੇ ਅਤੇ ਸਾਈਡ 'ਤੇ ਜਿਹੜੀ ਜਗ੍ਹਾ ਖਾਲੀ ਉੱਥੇ ਟਾਈਲ ਲੱਗੇਗੀ। ਸੋ ਵਿਸ਼ੇਸ਼ ਤੌਰ 'ਤੇ ਡਾਕਟਰ ਜਸਬੀਰ ਸਿੰਘ ਸੰਧੂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਰੋਡ ਦੀ ਸੁਣੀ ਹੈ।
ਹਾਂਜੀ।
ਅੱਗੋਂ ਨਾਲ ਹੋ।
ਠੀਕ।